ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਪ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀਆਸ ਨਾ ਜਾਈ ਰਹਾ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਏ ਸੰਤ ਗੁਣ ਗਾਵੇ ਪਰੇਮ ਭਗਤ ਤਾ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੇ ආටපෑර හාරකාජෙස්ස රවනා භෙක්ෂේ ගටොුරි ලතිී සංඝමලාවේ ලීයාමේරයකර්තේ සන්තසාධපයසාතිී කාරගැලින්නේ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਅਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਈਸ਼ੇ ਸੋਈ ਫਲ ਪਾਵੇ ਬੇਥੀ ਆਸ ਨਾ ਜਾਈ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ 8 ਪੈਰ ਹਾਰ ਕਾ ਜਿਸ ਰਵਣਾ ਬੇਖਸੇ ਗਾਠੋਰੀ ਲਾਠੀ ਸਾਂਗ ਮਲਾਵੇ ਲੀਆ ਮੇਰੇ ਕਰਤੇ ਸਾਂਤ ਸਾਧ ਪਏ ਸਾਥੀ ਖਾਰ ਗੈ ਲੀਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਤੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ गोबिंद कृपा तारी पर अब रखे पैज हमारी हार के चारना सदा सुख दाई जो ईश सोई फल पावे ਬੇਥੀ ਆਸ ਨਾ ਜਾਈ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸਤ ਗੁਣ ਗਾਵੈ ਬਰੇਮ ਭਗਤ ਤਾਂ ਕਾ ਮਨ ਲੀਨਾ ਬਾਰੇ ਬ੍ਰਹਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਵੇਖੇ ਗਾਠੋਰੀ ਲਾਠੀ ਸਾង ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪਏ ਸਾਥੀ ਕਾਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਕਿਰਵਾਹੇ ਗੁਰੂ ਸਾਹਿਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖदाई ਜੋ ਇਸ਼ੇ ਸੋਈ ਫਲ ਪਾਵੇ ਬੇਥੀ ਆਸ ਨਾ ਜਾਏ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸੰਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ ආටපෑර හාරකාජෙස්ස රවනා භෙක්සේ ගටොරි ලතිී සංඝමලාවේ ලයාමේරෙකර්තේ සන්තසාධපයසාතිී කාරගැලින්නේ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਾਤ ਗੁਰੂ ਪਾਇਆ ਸਾਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਰਥੀ ਆਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਉਈ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ 8 ਪੈਰ ਹਾਰ ਕਾ ਜਿਸ ਰਵਣਾ ਬੇਖਸੇ ਗਾਠੋਰੀ ਲਾਠੀ ਸਾਂਗ ਮਲਾਵੇ ਲੀਆ ਮੇਰੇ ਕਰਤੇ ਸਾਂਤ ਸਾਧ ਪਏ ਸਾਥੀ ਖਾਰ ਗੈ ਲੀਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਆਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ गोबिंद कृपा तारी पर अब रखे पैज हमारी हार के चारना सदा सुख दाई जो ईश सोई फल पावे ਬੇਥੇ ਆਸਨਾ ਜਾਏ ਕਰਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸਤ ਗੁਣ ਗਾਵੈ ਬ੍ਰੇਮ ਭਗਤ ਤਾ ਕਾ ਮਨ ਲੀਨਾ ਬਾਰੇ ਬ੍ਰਹਮ ਮਤ ਪਾਵੈ 8 ਪੈਰ ਹਾਰ ਕਾ ਜਿਸ ਰਵਣਾ ਵੈਗਸੇ ਗਾਠੋਰੀ ਲਾਠੀ ਸਾੰਗ ਮਲਾਵੇ ਲੀਆ ਮੇਰੇ ਕਰਤੇ ਸਾੰਤ ਸਾਧ ਪਏ ਸਾਥੀ ਰ ਗੈ ਲੀਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਕਿਰ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀਆਸ ਨਾ ਜਾਏ ਰਹਾਓ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਏ ਸੰਤ ਗੁਣ ਗਾਵੇ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੇ පාටපෑර හාරකාජෙස්ස රවනා භෙක්ෂේ ගටොරි ලතිී සංඝමලාවේ ලීයාමේරේකර්තේ සන්තසාධපයසාතිී කාරගැලින්නේ ਸਰਬਸਦੀਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਾਤ ਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਈਸ਼ ਸੋਈ ਫਲ ਪਾਵੇ ਬੇਰਥੀ ਆਸ ਨਾ ਜਾਈ ਕਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਬਰੇਮ ਭਗਤ ਤਾਂ ਕਾ ਮਨ ਲੀਨਾ ਬਾਰੇ ਬ੍ਰਹਮ ਮਤ ਪਾਵੈ 8 ਪੈਰ ਹਾਰ ਕਾ ਜਿਸ ਰਵਣਾ ਵੇਖ ਸੇ ਗਾਠੋਰੀ ਲਾਠੀ ਸਾਂਗ ਮਲਾਵੇ ਲੀਆ ਮੇਰੇ ਕਰਤੇ ਸਾਂਤ ਸਾਧ ਪਏ ਸਾਥੀ ਖਾਰ ਗੈ ਲੀਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਤੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ गोबिंदा कृपा तारी पर अब रखे पैज हमारी हार के चारना सदा सुख दाई जो ईश सोई फल पावे ਬੇਥੇ ਯਾ ਸਨਾ ਜਾਏ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਬਾਰ ਬ੍ਰਹਮ ਮਤ ਭਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖਸੇ ਗਾਠੋਰੀ ਲਾਠੀ ਸਾੰਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪੈ ਸਾਥੀ ਹਰ ਗਲੀ ਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸਿਰ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰਬ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖदाई ਜੋ ਇਸ਼ੇ ਸੋਈ ਫਲ ਪਾਵੇ ਬੇਥੀ ਆਸ ਨਾ ਜਾਏ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਈ ਸੰਤ ਗੁਣ ਗਾਵੇ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੇ ආටපෑර හාරකාජෙස්ස රවන භෙක්ෂේ ගටරි ලතිී සංඝමලාවේ ලීයාමේරේකර්තේ සන්තසාධපයසාතිී කාරගැලින්නේ ਸਰਬਸਦੀਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਾਤ ਗੁਰ ਪਾਇਆ ਸਾਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਦਾ ਸੁਖਦਾਈ ਜੋ ਈਸ਼ ਸੋਈ ਫਲ ਪਾਵੇ ਬੇਰਥੀ ਆਸ ਨਾ ਜਾਈ ਕਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਬਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ 8 ਪੈਰ ਹਾਰ ਕਾ ਜਿਸ ਰਵਣਾ ਵੇਖ ਸੇ ਗਾਠੋਰੀ ਲਾਠੀ ਸਾਂਗ ਮਲਾਵੇ ਲੀਆ ਮੇਰੇ ਕਰਤੇ ਸਾਂਤ ਸਾਧ ਪਏ ਸਾਥੀ ਖਾਰ ਗੈਲੀ ਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ गोबिंद कृपा तारी पर अब रखे पैज हमारी हार के चार दा सदा सुख दाई जो ईश सोई फल पावे ਬੇਥੇ ਆਸਨਾ ਜਾਈ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਬ੍ਰੇਮ ਭਗਤ ਤਾ ਕਾ ਮਨ ਲੀਨਾ ਬਾਰੇ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖਸੇ ਗਾਠੋਰੀ ਲਾਠੀ ਸਾੰਗ ਮਲਾਵੇ ਲੀਆ ਮੇਰੇ ਕਰਤੇ சாੰਤ ਸਾਧ ਪਏ ਸਾਥੀ ਹਰ ਗੈਲੀ ਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸਿਰ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀ ਯਾਸ ਨਾ ਜਾਏ ਕਰਹਾਓ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਏ ਸੰਤ ਗੁਣ ਗਾਵੇ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੇ ආටපෑර හාරකාජෙත්ස රවනා භෙක්සේ ගටොරි ලතිී සංඝමලාවේ ලියාමේරයකර්තේ සන්තසාධපයසාතිී කාරගැෑලින්නේ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬ ਥੋਕ ਪੂਰਨ ਪੂਰਾ ਸਾਤ ਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰੱਖੇ ਪੈਜ ਹਮਾਰੀ ਭਰ ਕੇ ਚਾਰਨਾ ਸਾਦਾ ਸੁਖदाई ਜੋ ਇਸ਼ੇ ਸੋਈ ਫਲ ਪਾਵੇ ਬੇਰਥੀ ਆਸ ਨਾ ਜਾਈ ਕਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ